ਵਾਲਮੀਕ ਸ਼ਕਤੀ ਹੋਇਆ।
ਜੈ ਸ਼੍ਰੀ ਰਾਮ, ਜੈ ਮਹਾਕਾਲ। ਮੈਂ ਗੌਰਵ ਸ਼ਰਮਾ ਖੁਸ਼ਹਾਲ, ਫਾਊਂਡਰ ਮੈਂਬਰ ਆਮ ਆਦਮੀ ਪਾਰਟੀ ਤੋਂ ਔਰ ਸੇਵਾਦਾਰ ਵਾਰਡ ਨੰਬਰ ਉੱਨੀ ਤੋਂ। ਅੱਜ ਸਰ, ਅੱਜ ਦਾ ਜਿਹੜਾ ਪ੍ਰੋਗਰਾਮ ਲਿਖਿਆ ਗਿਆ ਹੈ, ਅੱਜ ਸਰ ਸਾਡੇ ਜਿਹੜੇ ਕੁੰਵਰ ਵਿਜੇ ਪ੍ਰਤਾਪ ਜੀ, ਜਿਹੜੇ ਬਹੁਤ ਹੀ ਇਮਾਨਦਾਰ ਅਫਸਰ ਵੀ ਰਹੇ ਨੇ ਔਰ ਸਾਡੇ ਉਤ ਹਲਕਾ ਉੱਤਰੀ ਦੇ ਐਮਐਲਏ ਵੀ ਨੇ, ਉਹਦੇ ਉਹਨਾਂ ਦੇ ਹੱਕ 'ਚ ਅੱਜ ਰੋਡ ਸ਼ੋਅ ਕੱਢਿਆ ਜਾ ਰਿਹਾ, ਜਿਹੜਾ ਉਹਨਾਂ ਨੇ ਗੈਂਗਸਟਰ ਨੈਕਸਸ ਨੂੰ ਨੱਥ ਪਾਉਣ ਦੀ ਜਿਹੜੀ ਉਪਰਾਲਾ ਸ਼ੁਰੂ ਕੀਤਾ ਹੈ, ਉਹ ਬਹੁਤ ਹੀ ਵਧੀਆ ਉਪਰਾਲਾ ਆ। ਅਸੀਂ ਉਹਨਾਂ ਦੇ ਹੱਕ 'ਚ ਹਾਂ ਸਾਰੇ। ਅੱਜ ਮੇਰੇ ਨਾਲ ਸਾਡੇ ਵਾਰਡ ਦੇ ਵਾਸੀ ਅ, ਸ਼ਾਮ ਜੀ, ਅ, ਸਾਡੇ ਮਾਇਨ ਸਾਹਿਬ ਔਰ ਸਾਡੇ ਵੱਡੇ ਭਾਜੀ ਸੋਨੂ ਭਾਜੀ ਔਰ ਮੇਰੇ ਨਾਲ ਸ- ਸਾਰਾ ਜਿਹੜਾ ਯੂਥ ਹੈ ਸਰ, ਅੱਜ ਸਾਰਾ ਜੁੜਿਆ ਵਾ ਔਰ ਸਾਰੇ ਹੀ ਜਿਹੜੇ ਕੁੰਵਰ ਵਿਜੇ ਪ੍ਰਤਾਪ ਜੀ ਨੂੰ ਲਾਈਕ ਕਰਦੇ ਆ। ਔਰ ਜਦੋਂ ਅਫਸਰ ਵੀ ਰਹੇ ਆ, ਉਦੋਂ ਵੀ ਉਹਨਾਂ ਨੇ ਗੈਂਗਸਟਰਾਂ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਦੁਬਾਰਾ ਇੱਕ ਵਾਰੀ ਫੇਰ ਉਹਨਾਂ ਨੇ ਉਪਰਾਲਾ ਕੀਤਾ ਵਾ, ਕਿਉਂਕਿ ਪੰਜਾਬ 'ਚ ਵੱਧ ਰਹੀ ਗੈਂਗਸਟਰ ਨੂੰ, ਅ, ਗੁੰਡਾਗਰਦੀ ਔਰ ਜਿਹੜੇ ਮਿਲੀ ਭੁਗਤ ਪੁਲਿਸ ਕਰਮੀਆਂ ਦੀ, ਉਹਨਾਂ ਨੂੰ ਆਪਣਾ ਉਹਨਾਂ ਦੇ ਖਿਲਾਫ ਜਿਹੜਾ ਉਹਨਾਂ ਨੇ ਕਦਮ ਚੁੱਕਿਆ, ਬਹੁਤ ਵਧੀਆ ਆ, ਬਹੁਤ ਸ਼ਲਾਘਾਯੋਗ ਕਦਮ ਆ। ਔਰ ਉਹ ਮੈਂ ਸਾਰੇ ਯੂਥ ਨੂੰ ਨਾਲ ਲੈ ਕੇ ਉਹ ਸਾਰੇ ਗਏ ਆਪਣਾ ਉਹਨਾਂ ਦੇ ਨਾਲ ਸਾ- ਜਿਹੜੇ ਸਾਰਿਆਂ ਦੀ ਸੋਚ ਹੈ ਕਿ ਸਾਡੇ ਅਸੀਂ ਉਹਨਾਂ ਦੇ ਨਾਲ ਚੱਲਣਾ ਔਰ ਉਹਨਾਂ ਦੇ ਹੱਕ 'ਚ ਚੱਲਾਂਗੇ।
ਇਹ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ?
ਇਹ ਸਰ ਅੱਜ ਬੋਰਡ ਵਾਲੇ ਸ਼ਿਵਾਲੇ ਵਾਰਡ ਨੰਬਰ ਉੱਨੀ 'ਚ ਸ਼ੁਰੂ ਹੋ ਰਿਹਾ ਔਰ ਬਟਾਲਾ ਰੋਡ ਤੇ ਪੂਰਾ ਨਿਕਲੇਗਾ, ਪੈਕਸ ਹਸਪੀਟਲ। ਸਾਡੇ ਹੋਰ ਵੀ ਸਾਥੀ ਖੜੇ ਨੇ, ਸ਼ਿੰਦਰ ਪ੍ਰਧਾਨ ਜੀ, ਉਹਨਾਂ ਦੇ ਵੀ ਸਾਥੀ ਸਾਰੇ ਹੋਰ ਵੀ ਉੱਥੇ ਕ- ਕ- ਖੜੇ ਨੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਸਰ ਮੈਂ ਹੀ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਸੱਚਾ ਬੰਦਾ ਵਾ, ਉਹਦਾ ਸਾਥ ਦਿਓ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਜੀ ਇੱਕ ਐਸੀ ਸ਼ਖਸੀਅਤ ਆ ਜੋ ਕਿ ਬਹੁਤ ਇਮਾਨਦਾਰ ਅਫਸਰ ਵੀ ਰਹੇ ਨੇ ਔਰ ਹੁਣ ਸਾਡੇ ਹਲਕਾ ਉੱਤਰੀ ਦੇ ਐਮਐਲਏ ਆ ਔਰ ਪੂਰੀ ਇਮਾਨਦਾਰੀ ਨਾਲ ਕੰਮ ਕਰ ਰਹੇ ਆ, ਤਹਿ ਦਿਲੋਂ ਕੰਮ ਕਰ ਰਹੇ ਆ। ਔਰ ਜਿਹੜੀ ਉਹਨਾਂ ਨੇ ਹੁਣ ਜਿਹੜਾ ਉਪਰਾਲਾ ਕੀਤਾ ਗੈ- ਆਪਣਾ ਗੁੰਡਾਗਰਦੀ ਨੂੰ ਨੱਥ ਪਾਉਣ ਲਈ, ਬਹੁਤ ਸ਼ਲਾਘਾਯੋਗ ਹੈ।